ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪੰਜਾਬ ਸਰਕਾਰ ਨੇ ਥੁੱਕ ਕੇ ਚੱਟਣ ਵਾਲਾ ਕੰਮ ਕੀਤਾ ਹੈ ਕਿਉਂਕਿ ਸਰਕਾਰ ਦੇ ਨਾਲ ਲੰਬੇ ਸਮੇਂ ਤੋਂ ਜੁਮਲਾ ਮੁਸ਼ਤਰਕਾ ਮਾਲਕਨ ਵਾਲੀ ਜ਼ਮੀਨ ਜਿਹੜੀ ਇਹ ਸਰਕਾਰ ਦੀ ਅਖਤੇ ਸੀਗੀ ਵੱਡਾ ਹਿੱਸਾ ਜ਼ਮੀਨ ਹੈ ਕਾਫੀ ਜ਼ਮੀਨ ਹੈ ਪੰਜਾਬ ਦੇ ਅੰਦਰ ਔਰ ਸਰਕਾਰ ਚਾਹੁੰਦੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਪੰਚਾਇਤਾਂ ਦੇ ਕਬਜ਼ੇਜ ਕੀਤੀ ਜਾਏ ਤੇ ਪੰਚਾਇਤਾਂ ਤੋਂ ਬਾਅਦ ਮੁੜ ਕੇ ਆਪਣੇ ਕਬਜ਼ੇਜ ਕਰ ਲਈ ਜਾਏ। ਉਸ ਤੋਂ ਅੱਗੇ ਕੁਝ ਕਿਸਾਨਾਂ ਨੇ ਆਬਾਦਕਾਰ ਕਿਸਾਨ ਜਿਨ੍ਹਾਂ ਨੇ ਲੰਬੇ ਸਮੇਂ ਤੋਂ ਕਾਫੀ ਲੰਬੇ ਹਰਸੇ ਤੋਂ ਜ਼ਮੀਨਾਂ ਆਬਾਦ ਕੀਤੀਆਂ ਸੀ, ਗੈਰ ਆਬਾਦ ਪਈਆਂ ਜ਼ਮੀਨਾਂ ਆਬਾਦ ਕੀਤੀਆਂ ਸੀ। ਕਿਸੇ ਨੂੰ 40 ਸਾਲ ਹੋ ਗਏ, ਕਿਸੇ ਨੂੰ 50 ਸਾਲ ਹੋ ਗਏ, ਕਿਸੇ ਨੂੰ 60 ਸਾਲ ਹੋ ਗਏ। ਕਿਸੇ ਨੂੰ 72 72 70 70 ਸਾਲ 100 100 ਸਾਲ ਵੀ ਹੋ ਗਿਆ ਇਹੋ ਜਿਹੇ ਲੋਕ ਰਹੇ ਔਰ ਸਰਕਾਰ ਨੇ ਇਹ ਮੰਨਿਆ ਕਿ ਅਸੀਂ ਜਿਹੜੀ ਇੱਕ ਕਾਸ਼ਟਕਾਰ ਨੇ ਜਿਹੜੇ ਕਿਸਾਨ ਜਿਹੜੇ ਇਹ ਆਬਾਦਕਰ ਕਿਸਾਨ ਨੇ ਇਹਨਾਂ ਨੂੰ ਹੱਕ ਮਾਲਕੀਤ ਦੇਵਾਂਗੇ ਔਰ ਉਸ ਮੰਗ ਨੂੰ ਮੰਨਣ ਤੋਂ ਬਾਅਦ ਕੁਝ ਅਧਿਕਾਰੀ ਤੇ ਕੁਝ ਕਿਸਾਨ ਆ ਗੋ ਉਹਨਾਂ ਦੀ ਮਿਲ ਕੇ ਇੱਕ ਕਮੇਟੀ ਬਣੀ। ਔਰ ਕਮੇਟੀ ਦੀਆਂ ਦੋ ਮੀਟਿੰਗਾਂ ਵੀ ਹੋਈਆਂ। ਹੁਣ ਕਮੇਟੀ ਇਸ ਲਈ ਬਣੀ ਸੀ ਕਿ ਆਇਡੈਂਟੀਫਾਈ ਕਰਨਾ ਹੈ ਕਿ ਇਹ ਜਿਹੜੀ ਜ਼ਮੀਨ ਵਾ ਰਹੇ ਨੇ ਇਹ ਸੱਚੀਓਂ ਕਿਸਾਨ ਵਾ ਰਹੇ ਨੇ ਜਾਂ ਕਿਤੇ ਕੈਪਟਨ ਬਾਦਲ ਕਿਤਾ ਨਹੀਂ ਵਾ ਰਹੇ ਕੋਈ ਪੋਲਿਟਿਕਲ ਬੰਦੇ ਤਾਂ ਨਹੀਂ ਵਾ ਰਹੇ। ਇਸ ਗੱਲ ਦੀ ਪੜਤਾਲ ਕਰਨੀ ਸੀ। ਦੋ ਮੀਟਿੰਗਾਂ ਹੁੰਦੀਆਂ ਨੇ ਇਸ ਕਮੇਟੀ ਦੀਆਂ। ਉਸ ਤੋਂ ਬਾਅਦ ਕਮੇਟੀ ਨੂੰ ਵੀ ਠੰਡੇ ਬਸਤੇ ਪਾ ਦਿੱਤਾ ਜਾਂਦਾ ਹੈ। ਔਰ ਜੁਮਲਾ ਮਸ਼ਤਰਕਾ ਮਾਲਕਨ ਵਾਲੀ ਜ਼ਮੀਨ ਦੇ ਉੱਤੇ ਫਿਰ ਦੁਬਾਰਾ ਵਾਰ ਕਰ ਦਿੱਤਾ ਜਾਂਦਾ ਹੈ ਔਰ ਚੁੱਪਚਪੀਤੇ ਹੀ ਕੈਬਨਿਟ ਦੀ ਮੀਟਿੰਗ ਸੱਦ ਕੇ ਉੱਤੇ ਫੈਸਲਾ ਲਿਆ ਜਾਂਦਾ ਹੈ ਕਿ ਇਸ ਜ਼ਮੀਨ ਨੂੰ ਪੰਚਾਇਤਾਂ ਦੇ ਨਾਂ ਹੱਕ ਮਾਲਕੀ ਤਬਦੀਲ ਕਰ ਦੇਵੇ ਫਿਰ ਲੜਾਈ ਸ਼ੁਰੂ ਹੋਈ ਫਰੀਦਕੋਟ ਦੇ ਅੰਦਰ ਟੈਣਾ ਟੀਪੁਆਇੰਟ ਤੇ ਇਹ ਅੰਦੋਲਨ ਸ਼ੁਰੂ ਹੋਇਆ ਉਸ ਅੰਦੋਲਨ ਦੇ ਵਿੱਚ ਮਾਨਯੋਗ ਖਿੱਤੀਬੜੀ ਮੰਤਰੀ ਜੀ ਕੁਲਦੀਪ ਢਾਲੀਵਾਲ ਜੀ ਔਰ ਨਾਲ ਉਸ ਸਮੇਂ ਦੇ ਅਫਸਰ ਆਪ ਸਗ ਨੂੰ ਪਤਾ ਹੈ ਬਹੁਤ ਸਾਰੀਆਂ ਪ੍ਰੋਗਰਾਮਾਂ ਨੂੰ اٹینڈ ਕਰਦੇ ਨੇ ਸਰਦਾਰ ਜਸਕਰਨ ਸਿੰਘ ਜੀ ਡੀਜੀਪੀ ਸਾਹਿਬ ਉਹ ਉੱਥੇ ਗਏ ਉੱਥੇ ਜਾ ਕੇ ਉਹਨਾਂ ਨੇ ਇਹ ਇਹ ਇੱਕ ਵੀਡੀਓ ਪਈ ਹੈ ਜਿਹਦੇ ਵਿੱਚ ਸਪਸ਼ਟ ਕਿਹਾ ਗਿਆ ਹੈ ਕਿ ਜੁਮਲਾ مشترਕਾ ਮਾਲਕਨ ਵਾਲੀ ਜ਼ਮੀਨ ਬਿਲਕੁਲ ਨਹੀਂ ਖੋਵਾਂਗੇ ਔਰ ਉਹਦਾ ਲੈਟਰ ਆਇਆ ਉਸੇ ਦਿਨ ਉਥੇ ਕਿ ਅਸੀਂ ਇਹ ਰੱਦ ਕਰਦੇ ਹਾਂ ਜਿਹੜੀ ਚਿੱਠੀ ਹੈ ਫਿਰ ਅਗਲੀ ਗੱਲ ਜਿਹੜੇ ਕਿਸਾਨ ਵਿਚਾਰੇ ਆਬਾਦਕਾਰ ਨੇ ਉਹਨਾਂ ਨੂੰ ਹੱਕ ਮਾਲਕੀਅਤ ਦੇਵਾਂਗੇ ਤੇ ਉਸ ਮੀਟਿੰਗ ਦੇ ਵਿੱਚ ਮੰਨ ਲਿਆ ਗਿਆ ਔਰ ਲਗਾਤਾਰ ਲਗਾਤਾਰ ਆਮ ਆਦਮੀ ਪਾਰਟੀ ਆਪਣੇ ਚਹੇਤਿਆਂ ਨੂੰ ਫਿਰੋਜ਼ਪੁਰ ਦਾ ਐਮਐਲਏ ਆਪਣੇ ਕੁਝ ਚਹੇਤੇ ਬੰਦਿਆਂ ਨੂੰ ਉਹ ਜ਼ਮੀਨ ਦਿਵਾਉਣੀ ਚਾਹੁੰਦਾ ਜਿੱਥੇ ਉਹਨਾਂ ਦਾ ਕਦੇ ਵੀ ਕੋਈ ਕਬਜ਼ਾ ਨਹੀਂ ਹੋਇਆ ਜਿੱਥੇ ਉਹਨਾਂ ਨੇ ਕਦੇ ਉਹ ਜ਼ਮੀਨ ਵਾਈ ਨਹੀਂ ਔਰ ਜਿਹੜੇ ਕਿਸਾਨ ਲਗਾਤਾਰ 30 35 40 40 ਸਾਲ ਤੋਂ ਜ਼ਮੀਨ ਬੋਂਦੇ ਆ ਰਹੇ ਨੇ ਉਹਨਾਂ ਨੂੰ ਉਸ ਜ਼ਮੀਨ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਿਛਲੇ ਸਮੇਂ ਦੇ ਵਿੱਚ ਉਹ ਜ਼ਮੀਨ ਦੀ ਬੋਲੀ ਰੱਖੀ ਗਈ ਡੀਸੀ ਉਸ ਵੇਲੇ ਦੀ ਡੀਸੀ ਫਿਰੋਜ਼ਪੁਰ ਨੇ ਐਸ ਡੀ ਐਮ ਨੇ ਮਿਲੀ ਭੁਗਤ ਦੇ ਨਾਲ ਐਮ ਐਲ اے ਸਾਹਿਬ ਦੇ ਇਸ਼ਾਰੇ ਤੇ ਉਹ ਜ਼ਮੀਨ ਤੇ 45 ਲਈ ਫਿਰ ਉਹ ਤੇ 46 ਲਈ ਕਿ ਇਹਨਾਂ ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਖੇਤੋਂ ਬਾਹਰ ਕੱਢਿਆ ਜਾ ਸਕਦਾ ਹੈ ਉਹ ਪੂਰਾ ਯਤਨ ਹੋਇਆ ਲੇਕਿਨ ਮਜਬੂਰਨ ਜਿਹੜੇ ਕਿਸਾਨ ਵਿਚਾਰੇ ਉਸੇ ਜ਼ਮੀਨ ਤੇ ਰੋਟੀ ਖਾਂਦੇ ਨੇ ਉਹ ਇਸ ਅੰਦੋਲਨ ਦੇ ਚੱਲਣ ਦੇ ਨਾਲ-ਨਾਲ ਉਹਨਾਂ ਨੂੰ ਆਪ ਦਾ ਅੰਦੋਲਨ ਵੀ ਉੱਥੇ ਸ਼ੁਰੂ ਕਰਨਾ ਪਿਆ ਰਿਹਾ ਇਸ ਜ਼ਮੀਨ ਨੂੰ ਲੈ ਕੇ ਬੇਨਤੀ ਹੈ ਦੋਸਤੋ ਉਹ ਅੰਦੋਲਨ ਕਰਨ ਵਾਸਤੇ ਪਿਛਲੇ ਲਗਭਗ 20 ਦਿਨ ਤੋਂ ਇੱਕ ਕਿਸਾਨ ਜ਼ਮੀਨ ਦਾ ਮਾਲਕ ਲਗਾਤਾਰ ਸਰਕਾਰ ਨੂੰ ਰੋਸ ਦਿਖਾਉਣ ਵਾਸਤੇ ਮਰਨ ਮਰਤ ਤੇ ਬੈਠਾ ਸੀ ਅੱਜ ਸਰਕਾਰ ਨੇ ਧੱਕੇਸ਼ਾਹੀ ਕਰਦਿਆਂ ਹੁੱਲੜ ਬਾਜੀ ਕਰਦਿਆਂ ਬਿਲਕੁਲ ਉਹ ਜਿਹੜੇ ਕੀਤੇ ਵਾਅਦੇਆਂ ਤੋਂ ਭੱਜ ਕੇ ਮੁੱਕਰ ਕੇ ਉਸਹ ਕਿਸਾਨ ਨੂੰ ਚੁੱਕ ਕੇ ਹਸਪੀਟਲ ਐਡਮਿਟ ਕੀਤਾ ਹੈ ਮੇਰੀ ਬੇਨਤੀ ਹੈ ਕਿ ਬਈ ਤੁਸੀਂ ਐਡਮਿਟ ਕਰਕੇ ਤੁਸੀਂ ਉਹਨਾਂ ਦਾ ਹੱਕ ਮਾਲਕੀਅਤ ਨਹੀਂ ਦੇ ਰਹੇ ਤੇ ਐਡਮਿਟ ਕਰਕੇ ਇਹਨੂੰ ਲਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਹੋਣਾ ਨਹੀਂ ਸਰਕਾਰ ਸ਼ਾਇਦ ਭਰਮਪਾਲ ਬੈਠੀ ਹੈ ਕਿ ਇਸ ਤਰ੍ਹਾਂ ਕਰਕੇ ਇਸ ਮਸਲੇ ਦਾ ਹੱਲ ਕਰ ਲਾਂਗੇ ਨਹੀਂ ਹੋਣਾ ਇਹ ਕਿਸਾਨ ਜਿਹੜੇ ਜ਼ਮੀਨ ਦੇ ਮਾਲਕ ਨੇ ਜਿਹੜੇ ਲੰਬੇ ਸਮੇਂ ਤੋਂ ਕਾਸ਼ਤਕਾਰ ਨੇ ਇਹ ਜ਼ਮੀਨ ਉਹਨਾਂ ਕਿਸਾਨਾਂ ਦੀ ਹੈ ਤੇ ਸਰਕਾਰ ਨੂੰ ਇਹ ਜ਼ਮੀਨ ਅੱਗੇ ਪਿੱਛੇ ਉਹਨਾਂ ਨੂੰ ਦੇਣੀ ਪੈਣੀ ਆ ਸਾਨੂੰ ਕਿੱਡੀ ਵੀ ਲੜਾਈ ਲੜਨੀ ਪਵੇ ਅਸੀਂ ਇਹ ਤੇ ਲੜਾਈ ਲੜਾਂਗੇ ਔਰ ਸਰਕਾਰ ਇਹ ਸਭ ਦੀ ਕਰਤੂਤ ਤੋਂ ਪਿੱਛੇ ਹਟੇ ਉਸ ਕਿਸਾਨਾਂ ਵਾਲੀ ਮਨਮਰਜ਼ੀ ਤੇ ਛੱਡੇ ਉਹਨੂੰ ਕਿਉਂ ਨਹੀਂ ਜਦੋਂ ਵਾਅਦਾ ਕੀਤਾ ਹੈ ਉਹਨੂੰ ਹੱਕ ਮਾਲਕੀਤ ਕਿਉਂ ਨਹੀਂ ਦਿੱਤਾ ਜਾਂਦਾ ਉਹਨਾਂ ਨੂੰ ਕਿਉਂ ਨਹੀਂ ਉਸ ਪੈਲੀ ਦੇ ਜ਼ਮੀਨ ਦੇ ਉੱਤੇ ਜਿਹੜਾ ਐਸਡੀਐਮ ਨੇ ਮਿਲੀ ਭੁਗਤ ਦੇ ਨਾਲ ਐਮਐਲਏ ਦੀ ਮਿਲੀ ਭੁਗਤ ਦੇ ਨਾਲ ਜਿਹੜੀ 39 ਲਾਈ ਕਿਉਂ ਨਹੀਂ ਤੋੜੀ ਜਾ ਸਕਦੀ ਜੀ ਉਹ ਸੋ ਇਸ ਕਰਕੇ ਇਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਅਗਰ ਸਰਕਾਰ ਇਸੇ ਤਰ੍ਹਾਂ ਇਸ ਧੱਕੇਸ਼ਾਹੀ ਤੇ ਉਤਰੀ ਰਹੀ ਫਿਰ ਸਾਨੂੰ ਮਜਬੂਰਨ ਉਸ ਜ਼ਿਲ੍ਹੇ ਦੀ ਸਪੋਰਟ ਤੇ ਅੰਡੀ ਗਵੰਡੀ ਜ਼ਿਲ੍ਹਿਆਂ ਨੂੰ ਪੇਖਾ ਪਏਗਾ ਫਿਰ ਜੋ ਹਾਲਾਤ ਬਣਨਗੇ ਉਸ ਉਹਨਾਂ ਹਾਲਾਤਾਂ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ। ਮੈਂ ਫਿਰ ਦੁਬਾਰਾ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦਾ ਐ ਔਰ ਸ਼ਹੀਦ ਪਰਦੇ ਐਡਮਿਨਿਸਟ੍ਰੇਸ਼ਨ ਨੂੰ ਅਪੀਲ ਕਰਦਾ ਕਿ ਉਹ ਕਿਸਾਨਾਂ ਦੀ ਜ਼ਮੀਨ ਆ ਉਹ ਕਾਸ਼ਕਰ ਕਿਸਾਨਾਂ ਦੀ ਜ਼ਮੀਨ ਆ ਉਹ ਅਬਾਦਕਰ ਕਿਸਾਨਾਂ ਦੀ ਜ਼ਮੀਨ ਆ ਉਸ ਜ਼ਮੀਨ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਐਮਐਲਏ ਨੂੰ ਜਾਂ ਕਿਸੇ ਦੂਜੇ ਤੀਜੇ ਨੂੰ ਕਬਜ਼ਾ ਨਹੀਂ ਕਰਨ ਦਿੱਤਾ ਜਾਏਗਾ ਸੋ ਇਹ ਮੇਰੀ ਅਪੀਲ ਐ ਸਾਡੀ ਸਰਕਾਰ ਨੂੰ ਔਰ ਆਪ ਸਭ ਜਿਤਨੇ ਜਿੰਨੇ ਵੀ ਵੀਰ ਇਸ ਵੀਡੀਓ ਨੂੰ ਸੁਣ ਰਹੇ ਨੇ ਉਹਨਾਂ ਸਭ ਨੂੰ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਵੀਡੀਓ ਪੰਜਾਬ ਦੇ ਮੁੱਖ ਮੰਤਰੀ ਤੱਕ ਪੰਜਾਬ ਦੀ ਐਡਮਿਨਿਸਟ੍ਰੇਸ਼ਨ ਤੱਕ ਇਹ ਪਹੁੰਚ ਸਕੇ ਤਾਂ ਕਿ ਸਾਡੇ ਉਸ ਕਿਸਾਨ ਨੂੰ ਨਿصاف ਮਿਲ ਸਕੇ ਅਗਰ ਉੱਥੇ ਕੋਈ ਹੋਰ ਵੱਧਮਾ ਕਾਰਵਾਈ ਹੁੰਦੀ ਆ ਕੋਈ ਹੋਰ ਵੱਧਮਾ ਕੋਈ ਐਕਸ਼ਨ ਹੁੰਦਾ ਫਿਰ ਉਹਦੀ ਜ਼ਿੰਮੇਵਾਰ ਜਿਹੜਾ ਸਾਡਾ ਫਿਰੋਜ਼ਪੁਰ ਦਾ ਪ੍ਰਸ਼ਾਸਨ ਇਪnieuw ਸਰਕਾਰ ਹੋएगी ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ